ਤੇ ਮੇਰੇ ਕੁੜਮਾ ਨੇ ਰੱਖੇ ਸੀਗੇ ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ ਮੈਨੂੰ ਕਹਿੰਦਾ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰਿਓ ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਤਿੰਨੋ ਜਦੋਂ ਤੇ ਮੈਂ ਆਂਡੇ ਤੇ ਚਾਹ ਉਹ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਕਢਾਉਣੇ ਆ ਠੀਕ ਜੀ ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ ਉਹ ਮੈਂ ਦੇਖਿਆ ਉਸ ਤੋਂ ਫਿਰ ਇਨਕੂਵੇਟਰ ਬਣਾਇਆ ਮੈਂ ਉਹਦੇ ਵਿੱਚ ਮਤਲਬ 60 ਆਂਡੇ ਲਾਇਸੈਂਸ 80 ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਹੀਂ ਨਿਕਲੇ ਜਿਹੜੇ ਦੂਸਰੀ ਜਿਹੜੇ 55 ਨੇ ਹਾਂ 100% ਰਿਜ਼ਲਟ ਮੇਰਾ ਨਹੀਂ ਆਇਆ ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋਂ ਦਾ ਇਹਦਾ ਸ਼ੌਂਕ ਪਿਆ ਗਿਆ ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲੀਆਂ ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ 250 ਆਂਡੇ ਵਾਲੀ ਇੱਕ 250 ਵਾਲੀ ਇੱਕ 70 ਵਾਲੀ ਇੱਕ ਦਿੱਕਤ ਜ਼ਿਆਦਾ ਜਿਹੜੀ ਇਹਨਾਂ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ ਚੰਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਹੈ ਉਹ ਸਿਆਲ ਚੰਦੀ ਹੈ ਇਹ ਜੇ ਕਿ ਨਵਾਂ ਮਤਲਬ ਨੌਜਵਾਨੇ ਜਾ ਕੇ ਇਹ ਸੈਟਅਪ ਲਾਉਣਾ ਮੈਂ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਬਣਾ ਕੇ ਇਹ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵੱਧ ਤੋਂ ਵੱਧ ਵੀ ਹੋਵੇ 20 22 ਦਾ ਕਮਰਾ ਹੋਵੇ ਤੇ ਉਹਦੇ ਵਿੱਚ ਕਰ ਸਕਦੇ ਨੇ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਲਖਮੀ ਸਿੰਘ ਕੁਸ਼ੀਪੁਰ ਅੱਜ ਅਸੀਂ ਪਹੁੰਚਿਆ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਨੇੜੇ ਪਿੰਡ ਭੰਗਵਾ ਸੋ ਸਾਡੇ ਨਾਲ ਇੱਕ ਫਾਰਮ ਹੈ ਜਿਸ ਫਾਰਮ ਦੇ ਵਿੱਚ ਪਹੁੰਚੇ ਆ। ਸੋ ਸਾਰੀ ਗੱਲਬਾਤ ਕਰਦੇ ਆ ਕਿ ਇਸ ਫਾਰਮ ਨੂੰ ਉਹਨਾਂ ਨੇ ਕਿਵੇਂ ਸਾਰਾ ਇਹ ਪ੍ਰੋਸੈਸ ਜਿਹੜਾ ਤਿਆਰ ਕੀਤਾ ਤੇ ਕਿੰਨੀ ਲੱਗਤਾ ਹੈ। ਸੋ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਕਮਲਪ੍ਰੀਤ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ ਸਸੀਆ ਪਾਜੀ ਸਸੀਆ ਜੀ ਤੇ ਭਰੀ ਇਹ ਜਿਹੜਾ ਵਾ ਪ੍ਰੋਸੈਸ ਆ ਇਹ ਕਿਵੇਂ ਦਿਮਾਗ ਦੇ ਵਿੱਚ ਸਾਰਾ ਆ। ਇਹ ਜੀ ਮੈਂ ਨਾ ਆਪਣਾ ਇਹਦੇ ਬੇਟੇ ਦੇ ਨਾਲ ਬੱਚਾ ਹੋਇਆ ਸੀ ਤੇ ਅਸੀਂ ਉਹਦੀ ਨਾ ਬਾਜੀ ਲੈ ਕੇ ਗਏ ਸੀ ਤੇ ਮੇਰੇ ਕੁੜਮਾ ਨੇ ਰੱਖੇ ਸੀ ਜੀ। ਤੇ ਉਹਨਾਂ ਨੇ ਮੈਨੂੰ ਇੱਕ ਮੁਰਗਾ ਤੇ ਇੱਕ ਮੁਰਗੀ ਦੇ ਦਿੱਤੀ। ਮੈਨੂੰ ਕਹਿੰਦੇ ਵੀ ਚਲੋ ਲੈ ਜਾਓ ਤੁਸੀਂ ਨਾ ਕਦੇ ਆਂਡੇ ਖਾ ਲਿਆ ਕਰਿਓ। ਵੱਡੇ ਬੱਚੇ ਤਾਂ ਦੇ ਕਿਹਦੇ ਵੱਡੇ ਦਿੱਤੇ। ਉਹ ਮੈਂ ਵਧਾਈ ਦਿੱਤੀ ਇੱਕ ਸਾਫ ਦੀ ਮੈਂ ਖਾਣੇ ਕੋਈ ਵਧਾਈ ਆ। ਤੇ ਉਹ ਮੈਂ ਲੈ ਕੇ ਆਇਆ ਤੇ ਉਸ ਤੋਂ ਬਾਅਦ ਨਾ ਉਹਨੇ ਆਂਡੇ ਤਿੰਨ ਜਦੋਂ ਤੇ ਮੈਂ ਆਂਡੇ ਤੇ ਚਾਹਾਂ ਕੀ ਖਾਣੇ ਮੇਰਾ ਦਿਲ ਨਹੀਂ ਕੀਤਾ ਮੈਂ ਇਹਨਾਂ ਦੇ ਬੱਚੇ ਢਾਉਨੇ ਆ। ਠੀਕ ਜੀ। ਤੇ ਉਹ ਬੱਚਿਆਂ ਵਾਸਤੇ ਮੈਂ ਨਾ ਮੁੜ ਕੇ ਉੱਤੇ ਦੇਖਿਆ YouTube ਤੇ ਤੇ ਇਨਕੂਵੇਟਰ ਕਿੱਦਾਂ ਬਣਦਾ। ਉਹ ਮੈਂ ਦੇਖਿਆ ਉਤੋਂ ਫਿਰ ਇਨਕੂਬेटर ਬਣਾਇਆ ਮੈਂ ਤੇ ਮੈਂ ਪਹਿਲੀ ਵਾਰੀ ਕੋਈ 5 26 ਆਂਡੇ ਲਾਏ ਉਹਦੇ ਵਿੱਚ ਤੇ ਮੇਰੇ ਪੰਜ ਬੱਚੇ ਨਿਕਲੇ ਪੰਜ ਨਿਕਲੇ ਫਿਰ ਉਹਦੇ ਵਿੱਚ ਵੀ ਮਤਲਬ ਇਹ ਨਾ ਹੋ ਗਿਆ ਵੀ ਮੈਂ ਕਾਮਯਾਬ ਹੋ ਗਿਆ ਹੁਣ ਗਾੜੀ ਮੈਂ ਕੰਮ ਕਰ ਸਕਦਾ ਨਹੀਂ ਕੋਈ ਬਾਕੀ ਜਿਹੜੇ ਫਤਰ ਹੋ ਗਏ ਉਹ ਮਤਲਬ ਖਤਮ ਹੋ ਗਏ ਨਾ ਸਾਡੇ ਕੋਲ ਸਹੀ ਟਾਈਮ ਤਰੀਕੇ ਨਾਲ ਜੋ ਮਤਲਬ ਕਮਾਇਆ ਨਹੀਂ ਗਿਆ ਜੋ ਵੀ ਸਿਸਟਮ ਜਿਹੜੇ ਕਮੀਆਂ ਰਹਿ ਗਈਆਂ ਉਹ ਦੁਬਾਰਾ ਫਿਰ YouTube ਤੋਂ ਦੇਖ ਕੇ ਸਾਰਾ ਕੁਝ ਤੇ ਦੁਬਾਰਾ ਮੈਂ ਉਹਦੇ ਵਿੱਚ ਮਤਲਬ 60 ਆਂਡੇ ਲਾਇਏ ਸੱਠਾਂ ਦੇ ਵਿੱਚ ਮੇਰੇ ਨਾਲ ਕੋਈ 55 ਬੱਚੇ ਨਿਕਲੇ। ਕਿ ਦੂਸਰੀ ਵਾਲੇ 55 ਨਿਕਲੇ। ਹਾਂ 100% ਰਿਜ਼ਲਟ ਮੇਰਾ ਨਿਕਲਦਾ। ਪੰਜ ਵਿੱਚ ਫੈਕਚਰ ਹੋਏ ਬਾਕੀ ਨਿਕਲੇ। ਹਾਂਜੀ ਹਾਂਜੀ। ਉਸ ਤੋਂ ਬਾਅਦ ਫਿਰ ਮੈਨੂੰ ਐਸਾ ਮਲੋ ਦਾ ਇਹਦਾ ਸ਼ੌਂਕ ਪਿਆ ਗਿਆ। ਫਿਰ ਮੈਂ ਹੋਰ ਬਰੀਡਾਂ ਨਵੀਆਂ ਤੇ ਚਾਲੂ ਕੀਤਾ ਕੰਮ। ਹੋਰ ਲਿਆ ਲਿਆ ਤੇ ਤਿਆਰ ਕੀਤੇ। ਹੁਣ ਇਸ ਟਾਈਮ ਮੇਰੇ ਕੋਲ 6-700 ਬੱਚਾ ਜੀ। 6-700। ਹਾਂਜੀ। ਕੁਝ ਮੈਂ ਸੇਲ ਵੀ ਕਰ ਚੁੱਕਾ ਕੋਈ 5-600 ਬੱਚਾ ਸੇਲ ਕਰ ਚੁੱਕਾ। ਜਦੋਂ ਪਹਿਲੀ ਤੁਸੀਂ ਮਸ਼ੀਨ ਜੜੀ ਬਣਾਈਆਂ ਰਸਮੀ ਕੀਤੀ ਉਹ ਤੇ ਕਿੰਨੀ ਲੱਗਦਾ ਸੀ ਤੇ ਕਿੰਨਾ ਸਮਾਂ 걸ੋ। ਉੱਤੇ ਲੱਗਤਾ ਸੀ ਸਰ ਜੀ ਮੇਰੀ ਉਦੋਂ 2500 ਰੁਪਇਆ 2500 ਹਾਂਜੀ 2500 ਰੁਪਏ ਦਾ ਉਹ ਜਿਹੜਾ 60 70 ਨੇ ਪੈਂਦੇ ਸੀਗੇ ਤੇ 2500 ਦੇ ਵਿੱਚ ਮੇਰੇ ਮਲਮ ਮਸ਼ੀਨ ਤਿਆਰ ਹੋ ਗਈ ਸੀ ਕਿ ਉਹ ਮਸ਼ੀਨ ਦਾ ਸਾਰਾ ਪ੍ਰਕਿਰਿਆ ਦੱਸੋ ਕਿ ਉਹ ਕਿਵੇਂ ਸਾਰਾ ਜਗ੍ਹਾ ਲਗਾ ਕਿਵੇਂ ਉਹ ਮਾਰਕੀਟ ਦੇ ਵਿੱਚ ਪ੍ਰਕਿਰਿਆ ਕੀਤਾ ਜਾਂ ਕਿਵੇਂ ਕਿਵੇਂ ਨਹੀਂ ਨਹੀਂ ਜੀ ਉਹ ਨਾ ਜਿਹੜਾ ਆਨਲਾਈਨ ਸਮਾਨ ਮੰਗਾ ਲੀਦਾ ਇਹਨਾਂ ਦਾ ਜਿਹਦਾ ਇਹਦਾ ਕੰਟਰੋਲਰ ਹੋ ਗਿਆ ਇੱਕ ਇਹਦੇ ਵਿੱਚ ਪੱਖਾ ਲੱਗਦਾ ਬਲਬ ਲੱਗਦੇ ਨੇ ਤੇ ਇੱਕ ਜਿਹੜੀ ਪੇਟੀ ਹੁੰਦੀ ਹੈ ਥਰਮੋਕੋਲ ਦੀ ਪੇਟੀ ਹੁੰਦੀ ਹੈ ਇਹ ਤੇ ਥਰਮੋਕੋਲ ਦੀ ਪੇਟੀ ਨੂੰ ਪਹਿਲਾ ਟੇਬ ਨਾਲ ਬੀਟ ਕੇ ਫਿਰ ਉਹਦੇ ਵਿੱਚ ਇੱਕ ਕੰਟਰੋਲਰ, ਬਲਬ ਤੇ ਇੱਕ ਪੱਖਾ ਲਾਉਣਾ ਪੈਂਦਾ। ਫਿਰ ਉਹਦੇ ਨਾਲ ਮਤਲਬ ਹੀਟ ਜਿਹੜੀ ਕੰਟਰੋਲ ਕਰਦਾ ਕਿੰਨੀ ਹੀਟ ਚਾਹੀਦੀ, ਕਿੰਨੀ ਡਾਊਨ ਚਾਹੀਦੀ ਉਹ ਸਾਰਾ ਉਹਦੇ ਵਿੱਚ ਕੰਟਰੋਲ ਹੁੰਦਾ। ਹਾਂਜੀ। ਹਾਂਜੀ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਮਨ ਲੋ ਤੇ ਕਿੰਨੇ ਵਾਲੀ ਜਿਹੜੀ ਪਹਿਲੀ ਬਣਾਈ ਤੁਸੀਂ ਤੇ 2500 ਰੁਪਏ ਦੀ ਬਣੀ ਸੀ। ਹਾਂਜੀ। ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਕਿੰਨੀਆਂ ਮਸ਼ੀਨਾਂ ਚੱਲਣਗੀਆਂ? ਮੇਰੇ ਕੋਲ ਇਸ ਟਾਈਮ ਤਿੰਨ ਮਸ਼ੀਨਾਂ ਨੇ ਜੀ। ਹਾਂਜੀ। 250 ਆਂਡੇ ਵਾਲੀ ਇੱਕ, 250 ਵਾਲੀ ਇੱਕ, 70 ਵਾਲੀ ਇੱਕ। ਹਾਂਜੀ ਇਹ ਜਿਹੜਾ ਪ੍ਰਸ਼ਾਸਨ ਤੁਸੀਂ ਚਾਲੂ ਕੀਤਾ ਵਾ ਇਹ ਸਿਆਲ ਚ ਕੀਤਾ ਹੈ ਗਰਮੀ ਦੇ ਕੀਤਾ ਨਹੀਂ ਇਹ ਜੀ ਗਰਮੀ ਜੀ ਕੀਤਾ ਹੈ ਅੱਜ ਕੱਲ ਦਾ ਟਾਈਮ ਸੀ ਜਦੋਂ ਸ਼ੁਰੂ ਕੀਤਾ ਸੀ ਸਾਲ ਹੀ ਹੋ ਗਿਆ ਇੱਕ حساب ਨਾਲ ਤੇ ਇੱਕ ਸਾਲ ਦੇ ਵਿੱਚ ਹੁਣ ਮਤਲਬ 6-700 ਬੱਚਾ ਮੈਂ ਕਰ ਜਿਵੇਂ ਮੌਸਮ ਚੇਂਜ ਹੁੰਦਾ ਵਾ ਮੌਸਮ ਦੇ ਹਿਸਾਬ ਨਾਲ ਇਹਦੇ ਵਿੱਚ ਕੁਝ ਕਰਨੇ ਪੈਂਦੇ ਨੇ ਪ੍ਰਸ਼ਾਸਨ ਵੀ ਚੇਂਜ ਕਰਨੇ ਪੈਂਦੇ ਹੋਣਗੇ ਨਾ ਮੌਸਮ ਦਾ ਹਿਸਾਬ ਨਾਲ ਇਹ ਵੀ ਜਿੱਦਾਂ ਹੁਣ ਗਰਮੀ ਆ ਗਰਮੀ ਦੇ ਵਿੱਚ ਬਾਹਰ ਦਾ ਟੈਂਪਰੇਚਰ ਵੀ ਮਤਲਬ ਜ਼ਿਆਦਾ ਹੋ ਜਾਂਦਾ ਹੁਣ ਸਾਨੂੰ ਚਾਹੀਦਾ 37.7 ਦਾ ਟੈਂਪਰੇਚਰ ਚਾਹੀਦਾ ਹੈ ਦਾ ਤੇ ਬਾਹਰ ਦਾ ਟੈਂਪਰੇਚਰ 38 ਹੋ ਜਾਂਦਾ 39 ਹੋ ਜਾਂਦਾ ਉਹਦੇ ਵਾਸਤੇ ਫਿਰ ਸਾਨੂੰ ਕੂਲਰ ਲਾਉਣਾ ਪੈਦਾ ਮਸ਼ੀਨ ਦੇ ਲਾਗੇ ਵੀ ਥੋੜਾ ਹੀਟ ਜਿਹੜੀ ਕਮਰੇ ਦੀ ਸੈੱਟ ਕਰਨ ਵਾਸਤੇ ਇਹ ਗਰਮੀਆਂ ਦੇ ਵਿੱਚ ਹਾਂਜੀ ਗਰਮੀਆਂ ਦੇ ਤੇ ਸਿਆਲ ਦੇ ਵਿੱਚ ਸਰਦੀਆਂ ਦੇ ਵਿੱਚ ਸਿਆਲ ਦੇ ਵਿੱਚ ਨਹੀਂ ਕੋਈ ਜ਼ਰੂਰਤ ਸਿਆਲ ਦੇ ਵਿੱਚ ਤੋਂ ਆਟੋਮੈਟਿਕ ਉਹਨਾਂ ਪੂਰਾ ਆਪਣਾ ਸੈੱਟਰ ਖੜਾ ਹੁੰਦਾ ਗਰਮੀ ਜੇ ਥੋੜੀ ਜ਼ਰੂਰਤ ਪੈਂਦੀ ਹੈ ਜਦੋਂ ਜਿਆਦਾ ਦਿੱਕਤ ਜਿਹੜੀ ਸਰਦੀਆਂ 'ਚ ਆਉਂਦੀ ਆ ਕਿ ਜਾਂ ਸਿਆਲ 'ਚ ਆਪਣੇ ਗਰਮੀ ਦੀ ਦਿੱਕਤ ਜ਼ਿਆਦਾ ਜਿਹੜੀ ਹੈ ਨਾ ਮਸ਼ੀਨ ਦੀ ਟੈਂਪਰੇਚਰ ਦੀ ਉਹ ਗਰਮੀ 'ਚ ਹੁੰਦੀ ਹੈ ਲੇਕਿਨ ਬੱਚੇ ਸਾਹਮਣੇ ਦੀ ਦਿੱਕਤ ਜਿਹੜੀ ਆ ਉਹ ਸਿਆਲ 'ਚ ਹੁੰਦੀ ਆ ਇਹ ਇਹਨਾਂ ਦੇ ਜਿਹੜਾ ਦੋਵਾਂ ਦੇ ਵਿੱਚ ਮਾਇਨ ਕੀਤਾ ਵਾ ਮਤਲਬ ਜਿਆਦਾ ਜਿਹੜੀ ਆ ਮਸ਼ੀਨ ਜਿਹੜੀ ਆ ਰਿਜ਼ਲਟ ਜਿਹੜਾ ਵਧੀਆ ਕਰਕੇ ਮੌਸਮ ਦੇ ਦੇ ਰਿਜ਼ਲਟ ਜੀ ਆਪਣੇ ਹੱਥ ਚ ਜੇ ਆਪਾਂ ਟੈਂਪਰੇਚਰ ਦਾ ਸੈੱਟ ਰੱਖ ਦੇਣਾ ਤੇ 100% ਰਿਜ਼ਲਟ ਨਿਕਲੇਗਾ ਜੇ ਟੈਂਪਰੇਚਰ ਵੱਧ ਗਿਆ ਟੈਂਪਰੇਚਰ ਡਾਊਨ ਹੋ ਗਿਆ ਤੇ ਉਹਦੇ ਵਿੱਚ ਫਿਰ ਕਮੀ ਪੇਸ਼ੀ ਰਹਗੀ ਤਾਂ ਫਿਰ ਰਿਜ਼ਲਟ ਨਹੀਂ ਆਏ ਜਿਵੇਂ ਤੁਸੀਂ ਗਰਮੀ ਚ ਲਾ ਦਿੰਦੇ 60 ਆਂਡੇ ਲਾ ਦਿੰਦੇ ਗਰਮੀ 60 ਦੇ 60 ਹੀ ਮਤਲਬ ਰੈਸਕਿਉਂ ਦੇ ਨਿਕਲ ਆਉਂਦੇ ਜੇ ਸਿਆਲ ਦੇ ਵਿੱਚ ਇਹ ਪ੍ਰੋਸੈਸ ਦੁਬਾਰਾ ਲਾਉਂਦੇ ਜੇ ਤਾਂ ਉੱਚੀ ਮੁਸ਼ਕਲ ਆਉਂਦੀ ਉਹਨੇ ਨਹੀਂ ਨਹੀਂ ਇਹ ਤਾਂ ਮਤਲਬ ਮਸ਼ੀਨ ਦੇ ਵਿੱਚ ਟੈਂਪਰੇਚਰ ਲੱਗਣਾ ਕੰਟਰੋਲਰ ਹੈ ਨਾ ਉਹ ਕੰਟਰੋਲਰ ਦੇ ਜਿੰਨਾ ਨੂੰ ਹੀਟ ਚਾਹੀਦੀ ਉੰਨੀ ਉਹਦੇ ਵਿੱਚ ਰੱਖਣੀ ਰੱਖਣੀ ਹੈ ਠੀਕ ਹਾਂਜੀ ਸਿਆਲ ਦੇ ਫਤ ਨੂੰ ਉਹਦੇ ਵਿੱਚ ਜਾਨਕੀ ਬਲਬ ਵਗੈਰਾ ਜਾਂ ਹੋਰ ਜੋ ਸਿਸਟਮ ਆ ਚੇਂਜ ਕਰਨਾ ਪੈਂਦਾ ਨਹੀਂ ਸਿਆਲ ਦੇ ਵਿੱਚ ਮਤਲਬ ਉਹ ਉਹ ਹੀ ਆ ਤੇ ਇਹਦੇ ਹੁੰਦੇ ਨੇ ਮਤਲਬ ਜਿੱਦਾਂ ਆਪਾਂ ਸੈਟਾਂ ਦਾ ਸਰਾਖ ਕੱਢਦੇ ਹਾਂ ਹਵਾ ਵਾਸਤੇ ਉਹ ਮਤਲਬ ਥੋੜੇ ਘੱਟ ਕਰਦੇ ਪੈਂਦੇ ਨੇ ਦੋ ਜਾਂ ਤਿੰਨ ਛੱਡ ਦਿੰਦੇ ਨੇ ਬਾਕੀ ਬੰਦ ਕਰ ਦਿੰਦੇ ਨੇ ਇਹ ਜੇ ਕਿ ਨਵਾਂ ਮਤਲਬ ਨੌਜਵਾਨ ਨੇ ਜਾ ਕੇ ਇਹਨੇ ਸੈਟਅਪ ਲਾਉਣਾ ਮੈਂ ਕਿੰਨਾ ਥਾਂ ਤੇ ਕਿਦਾਂ ਦਾ ਮਾਹੌਲ ਚਾਹੀਦਾ ਸਾਰੀ ਮਤਲਬ ਜਾਣਕਾਰੀ ਜੀ ਆਪਣਾ ਘਰ ਦੇ ਵਿੱਚ ਸ਼ੁਰੂ ਕਰ ਸਕਦੇ ਆ ਬਹੁਤਾ ਥਾਂ ਨਹੀਂ ਚਾਹੀਦਾ ਇਹਦੇ ਵਾਸਤੇ ਜੇ ਆ ਘਰ ਵਿੱਚ ਥੋੜਾ ਜਿਹਾ ਕੰਮ ਕਰਨਾ ਵਾ ਵੱਧ ਤੋਂ ਵੱਧ ਵੀ ਤੇ ਉਹਦੇ ਵਿੱਚ ਕਰ ਸਕਦੇ ਨੇ ਤੇ ਉਹਦੇ ਵਿੱਚ ਘੱਟੋ ਘੱਟ ਵੀ ਤੇ 3-400 ਜਾਨਵਰ ਜਿਹੜਾ ਆ ਸਕਦਾ ਹਾਂਜੀ ਹਾਂਜੀ ਮਸ਼ੀਨ ਵਾਸਤੇ ਜਾਂ ਕੁਝ ਵੀ ਚਾਹੀਦੀ ਮਸ਼ੀਨ ਵਾਸਤੇ ਇੱਕ ਘਰ ਦਾ ਕੋਨਾ ਪਿਆ ਉਹਦੇ ਵਿੱਚ ਰੱਖ ਛੱਡ ਉੱਥੇ ਚਲਾ ਦੋ ਹੋਰ ਜੇ ਤੁਹਾਡੇ ਮੈਂ ਦੇਖਿਆ ਜਾਨਵਰ ਚੋਣ ਫਿਰਨ ਵੀ ਡੇ ਥੋੜਾ ਬਹੁਤਾ ਗਾੜੀ ਮਤਲਬ ਥੋੜਾ ਖਾਸ ਸਾਾਮ ਚਾਹੀਦਾ ਖਾਲੀ ਹਾਂਜੀ ਹਾਂਜੀ ਨਹੀਂ ਉਹ ਤੇ ਮਤਲਬ ਕੋ ਬਣਵਾਸਤੇ ਬੱਚਿਆਂ ਨੂੰ ਚਾਹੀਦੇ ਨਾ ਬਾਹਰ ਖੁੱਲੀ ਜੇ ਫਰੀ ਰੇਂਜ ਦਾ ਕੰਮ ਕਰਨਾ ਹੋਵੇ ਉਹ ਤੇ ਥੋੜੀ ਜਗ੍ਹਾ ਚਾਹੀਦੀ ਹੈ ਮਤਲਬ ਇੱਕ ਨਾਲ ਦੋ ਕਲਾ ਥਾਂ ਹੋਵੇ ਨਾ ਬੰਦੇ ਕੋਲ ਤੇ ਬੜਾ ਵਧੀਆ ਆਰਾਮ ਨਾਲ ਬਿਜ਼ਨਸ ਕਰ ਸਕਦਾ ਨਹੀਂ ਇਹ ਆਪਾਂ 1 ਮਹੀਨੇ ਤੋਂ ਪਹਿਲਾਂ ਨਹੀਂ ਬਾਰ ਕੱਢਦੇ ਇਹ 1 ਮਹੀਨੇ ਦਾ ਜਦੋਂ ਬੱਚੇ ਹੋ ਜਾਂਦੇ ਨੇ ਫਿਰ ਇਹਨਾਂ ਨੂੰ ਥੋੜਾ ਫਲੇ ਛੱਡੀ ਦੇ ਜਦੋਂ ਮਤਲਬ ਇਹ ਨਿਕਲ ਜਾਂਦੇ ਫਿਰ ਆਹਸਤਾ ਆਹਤਾ ਜਿਹੜਾ ਦਾ ਟੈਂਪਰੇਚਰ ਵੀ ਜਿਹੜਾ ਥੋੜਾ ਬਹੁਤ ਚੇਂਜ ਕਰਨਾ ਪੈਂਦਾ ਉਹ ਤੇ ਜਿਹਦਾ ਇੱਕ ਜਦੋਂ ਪਹਿਲੇ ਦਿਨ ਤੋਂ ਨਿਕਲਦੇ ਨੇ ਇੱਕ ਦਿਨ ਤੋਂ ਲੈ ਕੇ 15 ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਦਾ ਨਾਰਮਲ ਟੈਂਪਰੇਚਰ ਲੈ ਕੇ ਆਉਣਾ ਹੁੰਦਾ ਪਹਿਲੇ ਦਿਨ ਤੋਂ ਮਤਲਬ ਚਾਲੂ ਕਰੀਦਾ ਥੋੜਾ ਥੋੜਾ ਘਟਾਉਣਾ ਚਾਲੂ ਕਰੀਦਾ ਹਾਂਜੀ ਤੇ ਇਹ ਜਦੋਂ ਪਹਿਲੀ ਵਾਰ ਤੁਸੀਂ ਲਿਆਂਦਾ ਸਾਰਾ ਸੈਟਅਪ ਕੀਤਾ ਤੇ ਘਰ ਦੇ ਵਿੱਚ ਇਹਨਾਂ ਪਾਤ ਕਰਦੇ ਨੇ ਕਿ ਆ ਵੀ ਕੀ ਮੁਸ਼ਕਲ ਆ ਪਰ ਆਸਟੈਂਡ ਦੇਖੋ ਵੀ ਸਾਰਾ ਪਰਿਵਾਰ ਮੇਰਾ ਅਮਰਧਾਰੀ ਆ ਸਾਰੇ ਮੇਰੇ ਨਾਲ ਸਾਰਾ ਕੰਮ ਕਰਾਉਂਦੇ ਨੇ ਵੀ ਜਿਵੇਂ ਘਰਾਂ ਦੇ ਵਿੱਚ ਅਖੀ ਦਾ ਮਾਰਬਲ ਪੱਥਰ ਲੱਗੇ ਨੇ ਵਧੀਆ ਮਾਹੌਲ ਲੱਗਾ ਤੇ ਹਟੀਆਂ ਚੀਜ਼ਾਂ ਜਿਹੜੀਆਂ ਅਕਸਰੀ ਨਕਸ਼ਾਉਂਦੇ ਕਰਦੀਆਂ ਨੇ ਨਹੀਂ ਨਹੀਂ ਉਹ ਤੇ ਸਾਡਾ ਸਾਡਾ ਸੈਪਰੇਟ ਐ ਇੱਕ ਸਾਈਡ ਤੇ ਹੈ ਜੀ ਉਹ ਆਪਾਂ ਪਸ਼ੂਆਂ ਵਾਲਾ ਸੀਗਾ ਉਹਦੇ ਵਿੱਚ ਆਪਾਂ ਸਾਰਾ ਕੀਤਾ ਹੋਇਆ ਤੇ ਉਹ ਅਲੱਗ ਗਿਆ ਘਰ ਤੋਂ ਮਤਲਬ ਸਾਈਡ ਤੇ ਹੀ ਥੋੜਾ ਬਹੁਤ ਵਧੀਆ ਕੋਈ ਚੱਕਰ ਨਹੀਂ ਇਹ ਹੋ ਮਤਲਬ ਇੰਨਾ ਸੈਟਅਪ ਲਾਉਂਦੇ ਮਤਲਬ ਕਿੰਨੀ ਮਤਲਬ ਕਿ ਅੱਜ ਦੀ ਮਤਲਬ ਵਰਤੇ ਸਾਰੀ ਜਦ ਕਰਕੇ ਲਾਉਂਦੇ ਖਰਚਾ ਮੇਰਾ ਵੱਲੋਂ ਪਹਿਲਾਂ ਤਾਂ ਜਿਹੜਾ ਬੜਾਈ 2500 ਦੀ ਪੇਟੀ ਬਣਾਈ ਸੀ ਉਸ ਤੋਂ ਬਾਅਦ ਫਿਰ ਜਿਹੜੀ ਦੂਸਰੀ ਬਣੀ ਆ ਉਹ 55000 ਰੁਪਏ ਦੀ ਦੋ ਬਣੀਆਂ ਸੀਗੀਆਂ ਹਾਂਜੀ ਮਤਲਬ 11000 15000 ਦੇ ਵਿੱਚ ਮੇਰੀ ਮਸ਼ੀਨਾਂ ਸੀਗੀਆਂ ਤੇ ਬਾਕੀ ਕੋ ਜੋ ਕੋਈ 5-7 100 ਦਿਨਾਂ ਜਾਨਵਰ ਬਾਅਦ ਚੁਲਿਆ ਦੇ ਬਾਹਰੋਂ ਛੋਟੇ ਲਿਆਂਦੇ ਵੱਡੇ ਕਰਕੇ ਉਹਨਾਂ ਦੇ ਆਂਡੇ ਲੈ ਕੇ ਗਾੜੀ ਫਿਰ ਬੱਚੇ ਗਾੜੀ ਤਿਆਰ ਕੀਤੀ ਹੁਣ ਤੇ ਤੁਹਾਨੂੰ ਮੇਰੇ ਖਿਆਲੋਂ ਜਿਹੜੇ ਵੀ ਇਹ ਆਡੇ ਵਗੈਰਾ ਮੇਰੇ ਕੋਲ ਕਰੋ ਰੈਸਕੂ ਹੋਈਦੇ ਹੋਣਗੇ ਆ ਸਾਰੇ ਆਪਣੇ ਘਰ ਦੇ ਹੀ ਹੁੰਦੇ ਆ ਉਹ ਤੁਹਾਡੇ ਕੋਲ ਜਰੀ ਬਰੀਡਾਂ ਤਕਰੀਬਨ ਕਾਫੀ ਹੋ ਗਈਆਂ ਹਾਂਜੀ ਕਾਫੀ ਬਰੀਡਾਂ ਨੇ ਮੇਰੇ ਕੋਲ ਇਸ ਟਾਈਮ ਹੈਗੇ ਨੇ ਟਰਕੀ ਨੇ ਸਿਲਕੀ ਆ ਆਰ ਆਈ ਆਰ ਕੜਕਨਾਥ ਆ ਫਿਰ ਕਰੈਲਰ ਆ ਡਬਲ ਐਫ ਜੀ ਜਿਹਨੂੰ ਬੋਲਦੇ ਨੇ ਉਹ ਨੇ ਜੀ ਤੇ ਫਿਰ ਅਸੀਲ ਆ ਫਿਰ ਉਹਦੇ ਵਿੱਚ ਚਕੋਰਾ ਵੀ ਹੈਗੀਆਂ ਨੇ ਮਟੇਰੇ ਵੀ ਹੈਗੇ ਨੇ ਹਾਂਜੀ ਇਹ ਮਤਲਬ ਜਿਆਦੀ ਡਿਮਾਂਡ ਕਿੰਨੇ ਜਨਵਾਂ ਦੀ ਜਿਆਦੀ ਆਉਂਦੀ ਹੈ ਡਿਮਾਂਡ ਜਿਆਦਾ ਹੈਗੀ ਹੈ ਜੀ ਕੜਕ ਮਾਸਤੇ ਆਰ ਆਰ ਦੀ ਜਿਹੜੇ ਆਂਡੇ ਵਾਲੀ ਬਰੀਡ ਹੈ ਜਿਹੜੇ ਬਲੋ ਜਿਨ੍ਹਾਂ ਨੇ ਸਿਰਫ ਆਂਡੇ ਵਾਸਤੇ ਕੰਮ ਕਰਨਾ ਘਰ ਜਿਨ੍ਹਾਂ ਨੇ ਆਂਡੇ ਖਾਣੇ ਆਂਡੇ ਲੈਣੇ ਵੇਚਣੇ ਕਰ ਰਹੇ ਉਹ ਆਰ ਆਰ ਤੇ ਡਬਲ ਐਫ ਜੀ ਇਹ ਆਡੇ ਘਰ ਦੇ ਵਿੱਚ ਕਿਉਂ ਜਿਆਦਾ ਇਸਤੇਮਾਲ ਹੁੰਦੇ ਨੇ ਕੀ ਇਹ ਨਾੜ ਹੈ ਜ ਖਾਸ ਕਿਸਮ ਇਹ ਜੇ ਦੇਸੀ ਫਰੈਂਡ ਤੁਹਾਨੂੰ ਪਤਾ ਜਿਹੜਾ ਫ੍ਰੀ ਰੇਜ ਵਿੱਚ ਰੱਖਦੇ ਆ ਹਾਂ ਜੀ ਤੇ ਇਹ ਤੁਸੀਂ ਇੱਕ ਅੰਡਾ ਖਾ ਲੋ ਤੇ ਜਿਹੜੇ ਬਾਜ਼ਾਰ ਚ ਮਿਲਦੇ ਨੇ ਉਹਦੇ ਬ੍ਰਾਇਲਰ ਦੇ ਮਿਲਦੇ ਨੇ ਜਿਹੜੇ ਦੂਸਰੇ ਆਉਂਦੇ ਨੇ ਉਹ 10 ਗਰਮ ਦੇ ਬਰਾਬਰ ਆ ਨਹੀਂ ਜਿਹੜਾ ਕਰਕਨਾਥ ਹੈ ਇਹ ਜਿਹੜਾ ਮਤਲਬ ਕਾਫੀ ਜਰੀਏ ਦੀ ਮਾਨਤਾ ਜਨਕ ਬੜੀ ਕਰਕਨਾਥ ਦਾ ਜਿਹੜਾ ਅੰਡਾ ਨਾ ਕਰਕਨਾਥ ਦਾ ਅੰਡਾ ਇਹ ਮਤਲਬ ਸ਼ੂਗਰ ਵਾਲੇ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇੱਕ ਜਦੋਂ ਜਦੋਂ ਦਮਾ ਹੁੰਦਾ ਸ਼ੂਗਰ ਇੱਕ ਜਿਹੜੇ ਆਪਣੇ ਜਿਮ ਵਾਸਤੇ ਮੁੰਡੇ ਜਿਮ ਕਰਦੇ ਹਨ ਉਹਨਾਂ ਵਾਸਤੇ ਬਹੁਤ ਵਧੀਆ ਕਿਉਂਕਿ ਇਹਦੇ ਵਿੱਚ ਇੱਕ ਤੇ ਕੈਸਟਰੋਲ ਫ੍ਰੀ ਆ ਇੱਕ ਇਹਦੀ ਫੈਟ ਫ੍ਰੀ ਆ ਦੋ ਚੀਜ਼ਾਂ ਫ੍ਰੀ ਹੈ ਪਰ ਪ੍ਰੋਟੀਨ ਬਹੁਤ ਹੈ ਇਹਦੇ ਵਿੱਚ ਇਹ ਜਿਹੜੀ ਬਰੀਡ ਹੈ ਮੇਰੇ ਖਿਆਲ ਨਾਲ ਬਾਹਰ ਦੀ ਹੈ ਕਿਤੇ ਕਰਕਲਾਸ ਹੈ ਹਾਂਜੀ ਹਾਂਜੀ ਇਹ ਜੰਗਲ ਦੀ ਬਰੀਡ ਜੰਗਲਾਂ 'ਚ ਰਹਿੰਦੀ ਸੀ ਆ ਇਹ ਜੰਗਲੀ ਬਰੀਡ ਆ ਪਰ ਇਹਦਾ ਆਂਡਾ ਕਿਹੜਾ ਵਾ ਉਹ ਬਹੁਤ ਵਧੀਆ ਦਾ ਮੀਟ ਵੀ ਕਾਲਾ ਹੁੰਦਾ ਹਾਂਜੀ ਆਂਡਾ ਬਹੁਤ ਵਧੀਆ ਹੈ ਦਾ ਇਹਦਾ ਕੋਈ ਟੇਸਟ ਜਿਹਦਾ ਵਿੱਚ ਕੋਈ ਫਰਕ ਉਜਾਗਦਾ ਨਹੀਂ ਟੇਸਟ ਕੋਈ ਫਰਕ ਨਹੀਂ ਟੇਸਟ ਸੇਮ ਆ ਦੇਸੀ ਆਂਡੇ ਵਰਗਾ ਹਾਂ ਮਤਲਬ ਉਸੇ ਹਿਸਾਬ ਜਿਵੇਂ ਇੱਕ ਦੇਸੀ ਆਂਡਾ ਦੂਜਾ ਉਹ ਆਂਡੇ ਦੇ ਸਾਇਜ਼ 'ਚ ਵੀ ਕੋਈ ਫਰਕ ਨਹੀਂ ਆਂ ਨਹੀਂ ਨਾ ਸਾਇਜ਼ 'ਚ ਕੋਈ ਫਰਕ ਨਹੀਂ ਆ ਸੇਮ ਆ ਦੇਸੀ ਆਂਡੇ ਜਿਵੇਂ ਜੀ ਦੇਸੀ ਹੀ ਹ ਤੇ ਜਿਹੜਾ ਮਤਲਬ ਹੁਣ ਮਤਲਬ ਕਿੰਨੀ ਤੁਹਾਨੂੰ ਮਤਲਬ ਮਹੀਨੇ ਦਾ ਜਿਹੜਾ ਇਹਦਾ ਮਤਲਬ ਸਾਰਾ ਖਰਚਾ ਵਗੈਰਾ ਕੱਢ ਕੇ ਤੇ ਕਿੰਨਾ ਪ੍ਰਾਪਤ ਹੋਉਂਦਾ ਮਨ 35-40000 ਰੁਪਏ ਦਾ ਆਰਾਮ ਨਾਲ ਜੀ 35000 ਹਾਂ ਜੀ ਜਿਹੜੇ ਮਤਲਬ ਹੁਣ 20 20 30 ਲੱਖ ਰੁਪਏ ਲਾ ਕੇ ਨੌਜਵਾਨ ਜਿਹੜੇ ਨੇ ਉਧਰ ਨੂੰ ਮੁਕਰਨ ਦੇ ਕੇ ਅਧੀ ਹੀ ਜਾ ਕੇ ਕੰਮ ਕਰਨ ਦੇ ਉੱਥੇ ਵੀ ਫਾਰਮਰ ਦੇ ਵਿੱਚ ਲੱਗੇ ਨੇ ਉਹਨਾਂ ਨੂੰ ਕੀ ਮੈਸੇਜ ਦੇਖੋ ਜੀ ਮੈਂ ਵੀ ਮਤਲਬ ਕਬੈਤ ਦੇ 6 7 ਸਾਲ ਲਾ ਕੇ ਆਇਆ ਸੀ ਮੈਂ ਡਰਾਈਵਰੀ ਕਰਦਾ ਸੀ ਪਰ ਕੰਮ ਵੀ ਕੋਈ ਏਡਾ ਭਾਰਾ ਨਹੀਂ ਸੀ ਬੱਸ ਚਲਾਉਂਦਾ ਸੀ ਆਰਾਮ ਦਾ ਸਵਾਰੀ ਲਾਹ ਨਹੀਂ ਲਾਦ ਨਹੀਂ ਪੈਸੇਂਜਰ ਦਾ ਕੰਮ ਹੈਗਾ ਬਹੁਤ ਵਧੀਆ ਕੰਟਰੀ ਸੀ ਬਹੁਤ ਵਧੀਆ ਕੰਪਨੀ ਸੀ ਪੈਸੇ ਵੀ ਚੰਗੇ ਬਣਦੇ 60 70000 ਰੁਪਏ ਮਹੀਨੇ ਦਾ ਘਰ ਪਹੁੰਚਦਾ ਸੀ ਖਾ ਪੀ ਵੀ ਉੱਥੇ ਮੈਂ ਪਰ ਲੇਕਿਨ ਜਿਹੜਾ ਸਕ ਸੌ ਲਿਆ ਕੰਮ ਕਰ ਲਿਆ ਸੌ ਲਿਆ ਖਾਲੀ ਕੰਮ ਕਰ ਲਿਆ ਬਸ ਇਹ ਪੁੱਛੇ ਮਤਲਬ ਫਰੀ ਜੀ ਹੈ ਮਤਲਬ ਜਦਾ ਆਜ਼ਾਦੀ ਜੀ ਨਹੀਂ ਹੈਗੀ ਆਪਣੇ ਕੰਮ ਦੇ ਵਿੱਚ ਆਜ਼ਾਦੀ ਹੈ ਜਦਾ 2 ਘੰਟੇ ਕਰ ਲੈ ਸਵੇਰੇ 2 ਸ਼ਾਮ ਨੂੰ ਮੁੜ ਕੇ ਆਰਾਮ ਨਾਲ ਬੈਠੇ ਇਹ ਇਹਦੇ ਵਿੱਚ ਜਾਨਕੀ ਪਰਿਵਾਰਕ ਮੈਂਬਰ ਨੂੰ ਸਹਿਯੋਗ ਦੇ ਰਹੇ ਨੇ ਪੂਰਾ ਜੀ ਪੂਰਾ ਪਰਿਵਾਰਕ ਮੈਂਬਰ ਪੂਰਾ ਜੀ ਟਰੀ ਗਾਂ ਕਲਪ ਗਾਂਪਾਂ ਚੱਲ ਜਾਂਦੇ ਫੀਡ ਵਗੈਰਾ ਚੱਲ ਜਾਂਦੇ ਹਾਂਜੀ ਮਗਰ ਉਹ ਕਰਦੇ ਸਾਰਾ ਕਰ ਲੈਂਦੇ ਨੇ ਜੀ ਉਹ ਮਸ਼ੀਨਾਂ ਦਾ ਵੀ ਦੇਖ ਲੈਂਦੇ ਨੇ ਜਾਨੋ ਫੀਡ ਪਾਉਣੀ ਉਹ ਵੀ ਪਾ ਦਿੰਦੇ ਸਾਰੇ ਕੁਝ ਕਰ ਲੈਂਦੇ ਨੇ ਇਹ ਮਸ਼ੀਨਾਂ ਦੇ ਵਿੱਚ ਜਿਵੇਂ ਆਡੇ ਲੱਗੇ ਇਹਨਾਂ ਨੂੰ ਮਤਲਬ ਚੇਨ ਵਗੈਰਾ ਕਰਨਾ ਪੈਂਦਾ ਉਹ ਮਤਲਬ ਘਮਾਉਣੇ ਪੈਂਦੇ ਰੋਟੇਟ ਕਰਨੇ ਪੈਂਦੇ ਦਿਨ ਚ ਚਾਰ ਵਾਰੀ ਦਿਨ ਚ ਚਾਰ ਵਾਰੀ ਘਮਾਉਣੇ ਪੈਂਦੇ ਰੋ ਕੋਈ ਜ਼ਿਆਦਾ ਵੱਡਾ ਖਾਣ ਨਹੀਂ ਆ ਉਹ ਤੇ ਬਾਅਦ ਤੁਹਾਨੂੰ ਪਤਾ ਹੈ ਆਟੋਮੈਟਿਕ ਲਾਇ ਸਿਸਟ ਦੇਵਾ ਜਤਨ ਘੰਟੇ ਬਾਅਦ ਕਮਾ ਦਿਓ ਹਾਂਜੀ ਠੀਕ ਹੈ ਉੱਤੇ ਫਿਰ ਕੋ ਟਿਕ ਮਾਰ ਕਰਦੇ ਹੋ ਗੰਜਾਮ ਕੇ ਸਾਰ ਨਹੀਂ ਨਹੀਂ ਉਹਦੇ ਮਤਲਬ ਨਿਸ਼ਾਨ ਲਾ ਕੇ ਰੱਖ ਦਿੱਤੇ ਨੇ ਵਿੱਚ ਤੇ ਉਹ ਪਤਾ ਲੱਗ ਜਾਂਦਾ ਵੀ ਕੋਈ ਮੈਦ ਨਹੀਂ ਕੋਈ ਮੈਦ ਬਾਰੋਂ ਪਤਾ ਲੱਗ ਜਾਂਦਾ ਹਾਂਜੀ ਰੋਟੇਟ ਹੋਏ ਕਿ ਨਹੀਂ ਹੋਏ ਠੀਕ ਹਾਂਜੀ ਹਾਂਜੀ ਤੇ ਜਿਹੜੇ ਹੁਣ ਮੇਰੇ ਖਿਆਲ ਨਾਲ ਪਾਇਏ ਮੇਰੇ ਖਿਆਲ ਕਿੰਨੇ ਦਿਨਾਂ ਤੱਕ ਜਿਹੜਾ ਨਿਕਲਣਾ ਮੇਰੇ ਖਿਆਲ ਇੱਕ ਦੋ ਦਿਨਾਂ ਤੇ ਮੇਰੇ ਖਿਆਲ ਨਾਲ ਬੱਚੇ ਨਿਕਲਣੇ ਬਾਅਦ ਆਹ ਬੱਚੇ ਹੁਣ ਨਿਕਲੇ ਨੇ ਦੋ ਦਿਨ ਦੇ ਹੋ ਗਏ ਨਿਕਲੇ ਨੇ ਹੁਣ ਫਿਰ ਕੱਲ ਜਾਂ ਪਰਸੋਂ ਫਿਰ ਨਿਕਲਣ ਵਾਲੇ ਆ ਇਹ ਕਿੰਨੇ ਦਿਨ ਤੱਕ ਮਸ਼ੀਨ 'ਚ ਰਹਿੰਦੇ ਨੇ ਤੇ ਉਸ 21 ਦਿਨ ਬਾਅਦ ਬੱਚੇ ਨਿਕਲਉਂਦੇ ਆ ਫਿਰ ਉਹਨੂੰ ਮਤਲਬ ਬਰੂਡਰ ਦੇ ਵਿੱਚ ਰੱਖਾ 7 ਦਿਨ ਉਸ ਤੋਂ ਬਾਅਦ ਫਿਰ ਵੱਡਾ ਬਰੂਡਰ ਉਹਦੇ ਵੱਡੇ ਰੂਮ ਚ ਲੈ ਜਾਂਦੇ ਆ ਆ 15 ਦਿਨ ਬਾਅਦ ਫਿਰ ਨਾਰਮਲ ਚ ਛੱਡ ਦਿੰਦੇ ਆ ਹਾਂਜੀ ਹਾਂਜੀ ਤੇ ਇਹ ਜਿਹੜੇ ਮਤਲਬ ਇਸ ਤੋਂ ਇਲਾਵਾ ਜਿਹੜੀਆਂ ਮਤਲਬ ਹੋਰ ਬਲੀਡਾਂ ਆਣੇ ਜਿਵੇਂ ਮਤਲਬ ਜਿਹੜੀਆਂ ਕਰਦੀਆਂ ਨੇ ਇੱਕ ਲੱਗਦਾ ਨਹੀਂ ਕਿਵੇਂ ਕਿਵੇਂ ਕੁਦਰਤ ਨਾਲ ਥੋੜੀ ਜਿਹੀ ਕੀ ਮਤਲਬ ਕੀਤਾ ਜਾਂਦਾ ਖਰਾਬ ਨਹੀਂ ਨਹੀਂ ਜੀ ਉਹ ਤੇ ਦੇਖੋ ਜੀ ਜੇ ਹੁਣ ਮੁਰਗੀ ਥਲੇ ਆਪਾਂ ਕਈਏ ਵੀ ਮੁਰਗੀ ਥਲੇ ਬਾਕੇ ਬੱਚੇ ਕਢਾਈਏ ਮੁਰਗੀ ਨੇ ਮਤਲਬ ਜਿਹੜਾ ਵਾ ਉਹਨੇ 15 ਅੰਡੇ ਤੋਂ ਵੱਧ ਨਹੀਂ ਕਢਣਾ ਮਤਲਬ ਇਨੀ ਸੀਮਾ ਹਾਂਜੀ ਸੀਮਾ ਇਹਦੇ ਫੇਰ ਉਹਨੇ 3 ਮਹੀਨੇ ਜਿਹੜੇ ਆ ਉਹਨੇ ਖਹਿੜਾ ਨਹੀਂ ਛਡਣਾ ਬੱਚਿਆਂ ਦਾ ਤੇ ਉਹਦੇ ਨਾਲ ਫਿਰ ਸਾਡੇ ਆਂਡੇ ਦੀ ਜਿਹੜੀ ਉਹ ਵੀ ਮਤਲਬ ਘਟਦੇ ਨੇ ਹੁਣ ਅਸੀਂ 3 ਮਹੀਨੇ ਚ ਕਿੰਨੇ ਅੰਡੇ ਲੈਂਦੇ ਮੁਰਗੀ ਕੋਲ ਨਹੀਂ ਉਹ ਮੁਰਗੀ ਜਿਹੜੀ 3 ਮਹੀਨੇ ਰੱਖਦੀ ਸੀ ਉਹ 21 ਦਿਨਾਂ ਚ ਕੱਢ ਲਈ 21 ਉਹਦੇ 21 ਦਿਨ ਬੱਚੇ ਉਹਨੇ ਵੀ 21 ਦਿਨ ਮਤਲਬ ਕੱਢਨੇ ਆ ਹਾਂਜੀ ਪਰ ਜਿਹੜੇ ਬੱਚੇ ਜੇ ਕੋ ਛੱਡਦੀ ਆ ਨਾ ਉਹਦੇ ਮਤਲਬ 2 ਮਹੀਨੇ ਦੇ ਕਰਕੇ ਛੱਡਨੇ ਆ 2 ਮਹੀਨੇ ਦੇ ਕਰਕੇ ਹਾਂਜੀ 21 ਦਿਨ ਤਾਂ ਬੇਟੀ ਨਹੀਂ ਲੈ ਗਏ ਬੱਚੇ ਨਿਕਲਦੇ ਬਾਅਦ 2 ਮਹੀਨਾ ਢਾਈ ਲੈ ਜਾਂਦੇ ਉਹਨੇ ਫਿਰ ਉਹ ਬੱਚੇ ਫਿਰ ਚੋਲ ਫਿਰ ਨਹੀਂ ਦਿੰਦੀ ਰੱਖ ਲੈਂਦੀ ਆਪਣੇ ਕੋਲ ਨਾਲ ਹੀ ਉਹ ਉਹਨਾਂ ਚ ਗੋਣਾ ਸਾਰਾ ਕੁਝ ਕਰਦਾ ਉਹਨੇ ਫਿਰ ਜੇ ਅਸੀਂ ਨੂੰ ਵਕਰੀ ਵੀ ਕਰ ਮੁਰਗੀਆਂ ਲੱਗੇ ਜਾਂਦੇ ਤਾਂ ਕੋਈ ਮਤਲਬ ਅਕਸੈਪਟ ਕਰਦੀ ਜਾਂ ਮਾਰਦੀ ਹੁੰਦੀ ਨਹੀਂ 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 ਕੋਈ ਕੋਈ ਚੱਕਰ ਨਹੀਂ ਹੈਗਾ ਹਾਂਜੀ ਹਲੋ ਕੋਈ ਚਲ ਤਾਂ ਆਵੇਂ ਆਮ ਤੁਰਦੇ ਫਿਰਦੇ ਆਮ ਇਕੱਠੇ ਰਹੇ ਫਿਰਦੇ ਸਾਰੇ ਦੇਖ ਹੀ ਲੇ ਤੁਸੀਂ ਬਾਹਰ ਫਿਰਦੇ ਇਕੱਠੇ ਹੀ ਸਾਰੇ ਵਿੱਚ ਜਾਂਦੀ ਹਾਂਜੀ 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 ਇੱਕ ਦੋਨੋਂ ਕਰਦੇ ਨੇ ਥੋੜਾ ਵੱਡੇ ਜਿਹੜੇ ਛੋਟੇ ਨੂੰ ਮਾਰਦੇ ਨੇ ਉਹ ਇੱਕ ਦੋਦਮ ਹੁੰਦਾ ਕੋਈ ਆਪਾਂ ਸੈੱਟ ਬਿਲਕੁਲ ਰਚ ਮੇਟ ਜਾਂਦੇ ਹਾਂਜੀ ਹਾਂਜੀ ਤੇ ਇਹ ਤੋਂ ਇਲਾਵਾ ਜਿਹੜੀਆਂ ਮਸ਼ੀਨਾਂ ਨੇ ਮਤਲਬ ਕਿਹੜੇ ਕਿਹੜੇ ਮਤਲਬ ਜਿਹੜੀਆਂ ਇਹ ਡੇਟਾ ਜਿਹੜੀਆਂ ਤਿਆਰ ਕਰ ਸਕਦੀਆਂ ਹਰ ਇੱਕ ਤਰ੍ਹਾਂ ਦਾ ਤੁਸੀਂ ਇਹਦੇ ਵਿੱਚ ਮਤਲਬ ਜਿਹੜਾ ਬੱਚਾ ਘੜਾ ਸਕਦੇ ਹਰ ਇੱਕ ਹਾਂ ਵਰਗ ਪੰਛੀ ਮਤਲਬ ਹਾਂ ਪੰਛੀ ਨਹੀਂ ਜਿਹੜੇ ਮਤਲਬ ਹਵਾ ਚ ਉੱਡਦੇ ਨੇ ਉਹਨਾਂ ਦੇ ਨਹੀਂ ਜਿਹੜੇ ਜ਼ਮੀਨ ਨਾਲ ਸੰਬੰਧ ਜਿਹੜੇ ਜ਼ਮੀਨ ਤੇ ਚੁਗਦੇ ਨੇ ਉਹ ਉਹਨਾਂ ਦੇ ਘੜਾ ਸਕਦੇ ਕੋ ਜਿਹੜੇ ਅਸਮਾਨ ਵਿੱਚ ਉੱਡਦੇ ਆ ਉਹਨਾਂ ਦੇ ਜਿਹੜੇ ਜਿੰਨੇ ਵੀ ਬੱਚੇ ਨਿਕਲਦੇ ਨੇ ਉਹਨਾਂ ਨੂੰ ਚੋਗਾ ਖੁਦ ਖੋਣਾ ਪੈਂਦਾ ਮਤਲਬ ਆਪ ਨਹੀਂ ਖਾ ਸਕਦੇ ਬੱਚੇ ਤੇ ਇਹ ਜਿਹੜੇ ਧਰਤੀ ਵਾਲੇ ਹੁੰਦੇ ਜਾਨਵਰ ਇਹਨਾਂ ਨੇ ਪਹਿਲੇ ਦਿਨ ਤੋਂ ਹੀ ਆਪਣਾ ਚੋਗਾ ਚਲੂਗਾ ਇਹਨਾਂ ਪੰਛੀ ਜਿਹੜੀ ਬਲੀਡਾਂ ਤੋਂ ਇਲਾਵਾ ਤੁਸੀਂ ਕਦੇ ਓਵਰ ਡੈਮੋ ਵਿੱਚ ਆ ਕੇ ਕੀਤੀ ਕਿ ਮਸ਼ੀਨ ਦੇ ਵਿੱਚ ਪਾ ਕੇ ਰਿਜ਼ਲਟ ਕਿਉਂ ਨਿਕਲਿਆ ਮੈਂ ਜੀ ਕਾਂ ਦੇ ਬੱਚੇ ਕਿਢਕ ਦੇਖੇ ਸੀਗੇ ਕਾਂ ਦੇ ਮਤਲਬ ਤਾਂ ਸਾਡੇ ਇੱਕ ਇੱਥੇ ਅੰਬ ਸੀਗਾ ਤੇ ਹਵਾ ਦੇ ਨਾਲ ਡਿੱਗ ਪਿਆ ਉਹਦੇ ਉੱਪਰ ਉਹਨਾਂ ਨੇ ਡਿੱਤੇ ਸੀਗੇ ਉਹ ਮੈਂ ਚੱਕ ਕੇ ਤੇ ਮਸ਼ੀਨ ਚ ਪਾਤੇ ਉਹ ਬੱਚੇ ਨਿਕਲੇ ਪਰ ਉਹਦਾ ਫਿਰ ਸਾਨੂੰ ਪਤਾ ਜੀ 2 ਮਹੀਨੇ ਕਿੱਦਾਂ ਮਤਲਬ ਆਪਾਂ ਪਾਲੇ ਨੇ ਪਾਲ ਕੇ ਤੇ ਕਰਕੇ ਕੇਅਰ ਤੇ ਦਾਣੇ ਦਿੱਤੇ ਸਰਿੰਜ ਨਾਲ ਪਾਣੀ ਚੁੰਡੀ ਦੇ ਨਾਲ ਉਹਨੂੰ ਦਾਣੇ ਖੋਣੇ ਦਿਹਾੜੀ ਦੇ ਪੰਜ ਪੰਜ ਵਾਰੀ ਸਾਰੇ ਤੇ ਜੀਆਂ ਦੀ ਵਾਰੀ ਡਿਊਟੀ ਲੱਗੀ ਹੁੰਦੀ ਜਦੋਂ ਜਾਣਾ ਉਹਨੇ ਬਹੁਤ ਔਟ ਲੜੀ ਸਾਨੂੰ ਕੋਈ ਖਵਾਓ ਉਹ ਦੋ ਮਹੀਨੇ ਦੇ ਕਰਕੇ ਤਿੰਨ ਦਫੇ ਰੁੱਡੇ ਉਹ ਫਿਰ ਦਫੇ ਕਿ ਕਿਤੇ ਲੱਗਦਾ ਨਹੀਂ ਪਲੱਸ 2 ਬੀਏ ਐਵੇਂ ਬਰੇ ਨੇ ਪਰ ਉਹਨਾਂ ਦੇ ਵੀ ਦਿਮਾਗ ਜਿਹੜਾ ਤੁਹਾਡੇ ਸਾਹਮਣੇ ਮਤਲਬ ਇਹ ਥੋੜਾ ਜਿਹਾ ਨੀਵਾ ਜਾਣ ਰਿਹਾ ਕਿਉਂਕਿ ਇੱਡੇ ਤੱਕ ਦਾ ਦਿਮਾਗ ਲਾਉਣਾ ਇੰਨੇ ਮਤਲਬ ਚੁਣੌਤੀ ਕੋਦਣ ਤੋਂ ਦੇ ਕੇ ਇੱਕ ਮਦਦ ਉਹ ਲੱਗ ਜੇ ਉਹ ਚੀਜ਼ਾਂ ਇੱਕ ਐਗਜ਼ਾਮਪਲ ਕਰ ਲੈਣਾ ਇਹ ਕਿ ਕਿਤੇ ਲੱਗਦਾ ਨਹੀਂ ਕਿ ਇਹ ਚੁਣੌਤੀ ਨਹੀਂ ਨਹੀਂ ਜੀ ਦੇਖੋ ਜਿਹਦੇ ਮਿਲ ਕੰਮ ਚ ਬੰਦਾ ਪੈ ਜਾਂਦਾ ਨਾ ਇੱਕ ਇੰਟਰਸਟ ਹੋਣਾ ਚਾਹੀਦਾ ਬੰਦਾ ਦਾ ਮੈਂ ਇਹ ਕੰਮ ਕਰਨਾ ਹੁਣ ਜਦੋਂ ਮੈਨੂੰ ਸੀ ਵੀ ਮੈਂ ਹੁਣ ਇਹ ਇਹਦੇ ਮੁਰਗੀ ਦੇ ਬੱਚੇ ਕਢਾਉਣੇ ਨੇ ਮੈਂ ਕਰਨਾ ਮੈਨੂੰ ਬ ਦੇਖਦਾਰਾ ਹਰ ਤਰ੍ਹਾਂ ਦੀ ਵੀਡੀਓ ਦੇਖੀ YouTube ਤੇ ਮੈਂ ਵੀ ਕਿੱਦਾਂ ਬੱਚੇ ਤਿਆਰ ਕਰਦੇ ਆ ਕਿੱਦਾਂ ਇਹਨਾਂ ਨੂੰ ਸਾਹਮਣਾ ਕਿਹੜੀ ਦਵਾਈ ਦੇਣੀ ਕੀ ਕਰਨਾ ਮੈਂ ਕਿਸੇ ਕੋਲ ਵੀ ਨਹੀਂ ਪੁੱਛਿਆ ਸਾਰਾ ਮੈਂ YouTube ਤੋਂ ਦੇਖ ਕੇ ਵਾ ਕੀਤਾ ਕਿੰਨਾ ਚਿਰੇ ਲੱਗਿਆ YouTube ਤੋਂ ਸਾਰਾ ਸਿੱਖਦੇ ਕਿੰਨਾ ਕੋਲ ਇਹ ਮੈਨੂੰ ਮਤਲਬ 2 ਮਹੀਨੇ ਤਿੰਨ ਤੱਕ ਮੈਂ ਦੇਖਦਾਰਾ ਕਰਦਾਰਾ ਦੇਖਦਾਰਾ ਕਰਦਾ ਸਾਰਾ ਕੁਝ ਸਿੱਖਣ ਦੀ ਹਾਂਜੀ ਤੇ ਮਤਲਬ ਸਿੱਖਦਾ ਰਿਹਾ ਜਿਹੜੀ ਵੀ ਚੀਜ਼ ਮੈਨੂੰ ਚਾਹੀਦੀ ਮੈਂ ਉੱਤੇ ਕੱਢ ਲੈਂਦਾ ਰਿਹਾ ਉਤੋਂ ਹਾਂਜੀ ਤੁੱਕ ਜੂਟ ਆਫ ਦੇ ਕੋਈ ਚੀਜ਼ਾਂ ਨੂੰ ਪਾਸ ਦਿੱਤੀਆਂ ਜਰੂਰ ਜਾਂਦੀਆਂ ਨੇ ਪਰ ਉਹਨਾਂ ਦੇ ਵਿੱਚ ਇਹ ਚੀਜ਼ਾਂ ਡਿਕਲੇਅਰ ਵੀ ਕੀਤਾ ਜਾਂਦਾ ਵੀ ਇੰਨਾ ਆਊਗਾ ਜਿਉਂਗਾ ਉਹਦੇ ਵਿੱਚ ਗੈਪ ਜਰੂਰ ਉਹਦੇ ਰੱਖ ਲਿਆ ਜਾਂਦਾ ਪਰ ਉਹ ਤੋਂ ਇਲਾਵਾ ਤੁਸੀਂ ਅਕਸਰ ਆਪਣਾ ਦਬਾਅ ਵੀ ਲਗਾਉਣਾ ਵਿੱਚ ਨਹੀਂ ਉਹ ਤਾਂ ਫਿਰ ਦੇਖੋ ਜੀ ਕਰਨਾ ਪੈਂਦਾ ਨਾ ਵੀ ਹੁਣ ਵੀ ਇਹਨਾਂ ਨੂੰ ਬੱਚਿਆਂ ਨੂੰ ਕੀ ਮਤਲਬ ਕਮੀਆਂ ਮਤਲਬ ਕਿੱਦਾਂ ਹੁਣੇ ਗਰਮੀ ਲੱਗ ਰਹੀ ਹੈ ਉਹਨਾਂ ਨੂੰ ਜਾਂ ਸਰਦੀ ਲੱਗ ਰਹੀ ਹੈ ਕੀ ਉਹ ਸਾਰਾ ਕੁਝ ਆਪ ਹੀ ਦੇਖਣਾ ਪੈਂਦਾ ਹੁੰਦਾ ਹਾਂਜੀ ਹਾਂਜੀ ਠੀਕ ਠਾਕ ਜਾਨਕੀ ਹੁਣ ਤੁਸੀਂ ਮਤਲਬ ਕੋਈ ਵੀ ਮਤਲਬ ਤੁਹਾਡੇ ਕੋਲਦਾ ਜਾਨਕੀ ਐਕਟਾ ਜਾਂ ਮਸ਼ੀਨਾ ਜਾਂ ਕੋਈ ਥੋੜੀ ਬਹੁਤੀ ਮਾਤ ਦੀ ਜਾਣ ਪੂਰੀ ਕਮੀ ਪੇਸ਼ ਰਹਿਦਾ ਕਾਨੂੰ ਮਤਲਬ ਕੋਈ ਕਰਦਾ ਪ੍ਰੋਜੈਕਟ ਲਾਉਂਦਾ ਥੋੜੀ ਬਹੁਤੀ ਓਟ ਢਲ ਮਟ ਰਹੀ ਤੇ ਤੁਸੀਂ ਮੈਨੂੰ ਜਾਗਰੂਤਤਾ ਜੂਰ ਦਿਓ ਜਰੂਰ ਜੀ ਜੂ ਜੋ ਸਾਡੇ ਕੋਲ ਹੈਲਪ ਹੋ ਸਕੀ ਜਰੂਰ ਕਰਾਂਗੇ ਆਪਾਂ ਜੇ ਕੋਈ ਮਸ਼ੀਨ ਤਿਆਰ ਕਰਾਉਣੀ ਚਾਹੁੰਦਾ ਮਸ਼ੀਨ ਵੀ ਤਿਆਰ ਕਰਕੇ ਦੇਵਾਂਗੇ ਬੱਚੇ ਚਾਹੀਦੇ ਜੇ ਨੂੰ ਬੱਚੇ ਵੀ ਆਪਾਂ ਸੇਲ ਕਰਦੇ ਆ ਬੱਚੇ ਵੀ ਮਿਲਣਗੇ ਹਾਂਜੀ ਤੇ ਇਹ ਜਿਹੜਾ ਵਾ ਮਤਲਬ ਪੈਂਦਾ ਕਿੱਥੇ ਆ ਤੇ ਇਹ ਸਾਰਾ ਮਤਲਬ ਜੇ ਕਿਨ ਤੁਹਾਡੇ ਦਾ ਰਾਫ ਤੇ ਕਲਾਨੌਰ ਕਸਬਾ ਕਲਾਨੌਰ ਉਹਦੇ ਨਜ਼ਦੀਕ ਸਾਡਾ ਪਿੰਡ ਆ ਭੰਗਵਾ ਹਾਂਜੀ ਇਹ ਜਿਹੜਾ ਤੁਹਾਡਾ ਮਤਲਬ ਵਜਦਾ ਹੋਊਗਾ ਕੋਈ ਬੈਨਰ ਵਜਦਾ ਉਹ ਕਿੰਨ ਕਿਸ ਨਾਮ ਤੋਂ ਵਜਦਾ ਹੈ ਕਮਲ ਫਾਰਮ ਹਾਂਜੀ ਕਮਲ ਫਾਰਮ ਕਰਕੇ ਦੇਖ ਲਓ YouTube ਤੇ ਵੀ ਇਹ ਸਾਰਾ ਕੁਝ Instagram ਤੇ ਵੀ ਇਹ Facebook ਤੇ ਵੀ ਇਹ ਕੁਲ ਕਿੰਨਿਆ ਬਲੀਡਰ ਨੇ ਤੁਹਾਡੇ ਕੋਲ ਜਿਹੜੀ ਮਾਰ ਜੇ ਕਰਕੇ ਮੇਰੇ ਕੋਲ ਇਸ ਟਾਈਮ 10 10 ਤੋਂ 12 ਬਲੀਡਰ ਹਾਂਜੀ ਹਾਂਜੀ